ਸਤਿ ਸ਼੍ਰੀ ਅਕਾਲ ਦੋਸਤੋ, ਪੂਰਨ ਭਗਤ ਕਿੱਸੇ ਨਾਲ ਸੰਬੰਧਿਤ ਸੰਖੇਪ ਜਾਣਕਾਰੀ ਦੀ ਲੜੀ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੂਰਨ ਭਗਤ ਦੇ ਕਿੱਸੇ ਦੀ ਨਾਟਕੀ ਰੂਪ ਵਿੱਚ ਹੋਈ ਪੇਸ਼ਕਾਰੀ ਬਾਰੇ। ਪੂਰਨ ਭਗਤ ਕਿੱਸੇ ਨਾਲ ਸੰਬੰਧਿਤ ਨਾਟਕ ਰਚਨਾ ਕਰਨ ਵਾਲੇ ਨਾਟਕਕਾਰਾਂ ਵਿੱਚੋਂ ਸੀ ਐਲ ਨਰੰਗ, ਆਤਮਜੀਤ, ਰਜਿੰਦਰ ਲਹਿਰੀ, ਅਜਮੇਰ ਔਲਖ, ਮਨਜੀਤਪਾਲ ਕੌਰ ਅਤੇ ਇਕਬਾਲ ਸਿੰਘ ਰਾਮੂਵਾਲੀਆ ਨਾਟਕਕਾਰਾਂ ਦੇ ਨਾਮ ਵਿਸ਼ੇਸ਼ ਹਨ। ਨਾਟਕਕਾਰਾਂ ਨੇ ਮੂਲ ਕਥਾ ਵਿੱਚ ਕੁਝ ਫੇਰਬਦਲ ਕਰਕੇ ਆਪਣੇ ਆਪਣੇ ਦ੍ਰਿਸ਼ਟੀਕੋਣ ਤੋਂ ਪੂਰਨ ਭਗਤ ਕਥਾ ਨੂੰ ਨਾਟਕੀ ਰੂਪ ਦਿੱਤਾ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹ ਨਾਟਕਾਂ ਬਾਰੇ ਜੋ ਪੂਰਨ ਭਗਤ ਕਥਾ ਦਾ ਕੁਝ ਫੇਰਬਦਲ ਕਰਕੇ ਲਿਖੀਆਂ ਗਈਆਂ। ਪੂਰਨ ਭਗਤ ਕਿੱਸੇ ਨੂੰ ਨਾਟਕੀ ਰੂਪ ਵਿੱਚ ਪੇਸ਼ ਕਰਨ ਵਾਲੇ ਪਹਿਲੇ ਨਾਟਕਕਾਰ ਬ੍ਰਿਜ ਲਾਲ ਸ਼ਾਸਤਰੀ ਹਨ। ਇੱਕ ਵੱਖਰੇ ਜਲੌ ਸਾਹਸ ਦਾ ਕੰਮ ਹੁੰਦਾ ਹੈ ਕਿਸੇ ਕਥਾ ਨੂੰ ਉਸਦੇ ਮੂਲ ਰੂਪ ਤੋਂ ਦੂਜੀ ਵਿਧਾ ਵਿੱਚ ਪੇਸ਼ ਕਰਨਾ। ਸੋ ਬ੍ਰਿਜ ਲਾਲ ਸ਼ਾਸਤਰੀ ਇਸ ਕਾਰਜ ਵਿੱਚ ਕਾਮਯਾਬ ਹੁੰਦੇ ਹਨ। ਨਾਟਕ ਦੀ ਮੂਲ ਕਥਾ ਤਾਂ ਕਿੱਸੇ ਵਾਲੀ ਹੀ ਰਹਿੰਦੀ ਹੈ, ਬਸ ਘਟਨਾਵਾਂ ਦਾ ਫੇਰਬਦਲ ਕਰਕੇ ਗੱਲ ਸਪਸ਼ਟ ਰੂਪ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿੱਸੇ ਦੀ ਕਥਾ ਵਾਂਗ ਹੀ ਲੂਣਾ ਨੂੰ ਇੱਕ ਗੈਰ ਸਮਾਜਿਕ ਰਿਸ਼ਤੇ ਵਿੱਚ ਬੱਝਣ ਦੀ ਜਿੱਦ ਕਰਦੇ ਦਿਖਾਇਆ ਗਿਆ ਹੈ। ਨਾਟਕਕਾਰ ਨੇ ਸਿੱਧੇ ਹੀ ਲੂਣਾ ਨੂੰ ਕਾਮ ਦੀ ਪੁਤਲੀ ਵਜੋਂ ਹੀ ਪੇਸ਼ ਨਹੀਂ ਕੀਤਾ, ਸਗੋਂ ਲੂਣਾ ਦੇ ਇਸ ਵਿਵਹਾਰ ਪਿੱਛੇ ਜ਼ਿੰਮੇਵਾਰ ਕਾਰਨਾਂ ਦੀ ਵਿਆਖਿਆ ਲੂਣਾ ਦੇ ਮੂੰਹੋਂ ਕਰਵਾ ਕੇ ਕਥਾ ਨੂੰ ਅੱਗੇ ਤੋਰਿਆ ਹੈ। ਪਰ ਨਾਟਕਕਾਰ ਦਾ ਲੂਣਾ ਪ੍ਰਤੀ ਰਵੱਈਆ ਕਿੱਸਾ ਕਿੱਸਾਕਾਰਾਂ ਵਾਲਾ ਹੀ ਰਹਿੰਦਾ ਹੈ। ਬ੍ਰਿਜ ਲਾਲ ਸ਼ਾਸਤਰੀ ਤੋਂ ਬਾਅਦ ਸੀ ਐਲ ਨਰੰਗ ਨਾਟਕ ਇੱਛਰਾਂ ਦੀ ਰਚਨਾ ਕਰਦੇ ਹਨ। ਨਾਟਕ ਦਾ ਪੂਰਾ ਢਾਂਚਾ ਤਾਂ ਪੂਰਨ ਭਗਤ ਕਥਾ ਵਾਲਾ ਹੀ ਰਹਿੰਦਾ ਹੈ। ਸਾਰੀਆਂ ਘਟਨਾਵਾਂ ਕਿੱਸੇ ਵਾਲੀਆਂ ਹਨ, ਬਸ ਨਾਟਕਕਾਰ ਨੇ ਸਭ ਤੋਂ ਵੱਧ ਧਿਆਨ ਪਾਤਰ ਇੱਛਰਾਂ ਵੱਲ ਕੀਤਾ ਹੈ। ਉਹਨਾਂ ਨੂੰ ਲੱਗਿਆ ਕਿ ਜਿਹੜੀ ਵੀ ਪਹਿਲਾਂ ਪੂਰਨ ਭਗਤ ਕਿੱਸੇ ਨਾਲ ਸੰਬੰਧਿਤ ਰਚਨਾਵਾਂ ਹੋਈਆਂ, ਉਹਨਾਂ ਨੇ ਪਾਤਰ ਇੱਛਰਾਂ ਨਾਲ ਇਨਸਾਫ ਨਹੀਂ ਕੀਤਾ। ਨਾਟਕਕਾਰ ਨੇ ਇੱਛਰਾਂ ਨੂੰ ਵਿਸਤਾਰ ਦਿੱਤਾ ਹੈ। ਆਤਮਜੀਤ ਪੂਰਨ ਨਾਟਕ ਦੀ ਰਚਨਾ ਕਰਦੇ ਹਨ। ਪੂਰਨ ਨਾਟਕ ਦੀ ਕਥਾ ਤਾਂ ਕਿੱਸੇ ਵਾਲੀ ਹੈ, ਪਰ ਕਹਾਣੀ ਨੂੰ ਅਜੋਕੇ ਪੂੰਜੀਵਾਦੀ ਪ੍ਰਬੰਧ ਵਿੱਚ ਰਿਸ਼ਤਿਆਂ ਵਿਚਲੇ ਤਣਾਅ ਨੂੰ ਪੇਸ਼ ਕੀਤਾ ਹੈ। ਆਤਮਜੀਤ ਨੇ ਪੂਰਨ ਦੀ ਸੋਚ ਵੱਲ ਪੂਰਾ ਧਿਆਨ ਕੀਤਾ ਹੈ। ਪੂਰਨ ਕਿਸੇ ਵੀ ਸੱਚ ਲਈ ਕੁਰਬਾਨ ਨਹੀਂ ਹੋਣਾ ਚਾਹੁੰਦਾ। ਬਿਨਾਂ ਗੁਨਾਹ ਦੇ ਪਰੰਪਰਾ ਵਿੱਚ ਫਸਿਆ ਕੋਈ ਗੁਨਾਹ ਕਬੂਲ ਨਹੀਂ ਕਰਨਾ ਚਾਹੁੰਦਾ। ਉਹ ਆਪਣੇ ਆਪ ਨੂੰ ਆਜ਼ਾਦ ਹਸਤੀ ਸਮਝਦਾ ਹੈ ਅਤੇ ਸਲਵਾਨ ਤੇ ਲੂਣਾ ਨੂੰ ਆਪਣੇ ਹਾਲਾਤਾਂ 'ਤੇ ਛੱਡ ਕੇ ਚਲਾ ਜਾਂਦਾ ਹੈ। ਆਤਮਜੀਤ ਤੋਂ ਬਾਅਦ ਡਾਕਟਰ ਰਜਿੰਦਰ ਲਹਿਰੀ ਆਤਮਜੀਤ ਦੇ ਨਾਟਕ ਪੂਰਨ ਤੋਂ ਪ੍ਰੇਰਿਤ ਹੋ ਕੇ ਇਹ ਸਰਪ ਨਗਰੀ ਹੈ ਦੋਸਤੋ ਨਾਟਕ ਲਿਖਦੇ ਹਨ। ਨਾਟਕ ਦੀ ਕਥਾ ਤਾਂ ਪੂਰਨ ਭਗਤ ਕਿੱਸੇ ਦੀ ਮੂਲ ਕਥਾ ਨਾਲ ਸੰਬੰਧਿਤ ਹੈ, ਪਰ ਪਾਤਰਾਂ ਦੇ ਨਾਂ ਬਦਲ ਦਿੱਤੇ ਗਏ ਹਨ। ਪਾਤਰਾਂ ਦੇ ਬਦਲੇ ਨਾਂ ਉਹਨਾਂ ਦੀ ਵਿਸ਼ੇਸ਼ਤਾ ਦਰਸਾਉਂਦੇ ਹਨ। ਨਾਟਕਕਾਰ ਨੇ ਪੂਰਨ ਭਗਤ ਕਥਾ ਦੇ ਸਾਰੇ ਪਾਤਰਾਂ ਨੂੰ ਰਿਸ਼ਤਿਆਂ ਦੀ ਕਸ਼ਮਕਸ਼ ਵਿੱਚ ਉਲਝਿਆਂ ਨੂੰ ਬਾਹਰ ਨਿਕਲਣ ਦਾ ਰਸਤਾ ਦਿਖਾਇਆ। ਨਾਟਕਕਾਰ ਨੇ ਨਾਟਕ ਦੀ ਕਹਾਣੀ ਦਾ ਆਧਾਰ ਭਾਵੇਂ ਪੁਰਾਤਨ ਕਥਾ ਪੂਰਨ ਭਗਤ ਦਾ ਹੀ ਰੱਖਿਆ, ਪਰ ਨਾਟਕ ਨੂੰ ਅਜੋਕੇ ਸਮਾਜ ਵਿਚਲੀਆਂ ਬੁਰਾਈਆਂ, ਜਿਵੇਂ ਬੁਰਜੂਆ ਸ਼੍ਰੇਣੀ ਦੀ ਲੁੱਟ, ਕਾਨੂੰਨੀ ਪ੍ਰਬੰਧ ਤੇ ਸਮਾਜ ਵਿੱਚ ਰਾਜਨੀਤਿਕ ਪ੍ਰਬੰਧ ਦੀ ਨਾਕੁਸ਼ਲ ਕਾਰਵਾਈ ਕਾਰਨ ਹੋ ਰਹੀਆਂ ਵਧੀਕੀਆਂ ਨੂੰ ਪੇਸ਼ ਕੀਤਾ। ਇਸ ਨਾਟਕ ਦਾ ਪੂਰਨ ਹਾਲਾਤਾਂ ਤੋਂ ਭੱਜਦਾ ਨਹੀਂ, ਉਹ ਆਪਣੀ ਸਮਝ ਅਨੁਸਾਰ ਇਹਨਾਂ ਹਾਲਾਤਾਂ ਤੋਂ ਆਪਣੇ ਪਰਿਵਾਰ ਨੂੰ ਆਜ਼ਾਦੀ ਦਿਵਾਉਂਦਾ ਦਿਖਦਾ ਹੈ। ਨਾਟਕਕਾਰ ਨੇ ਲੂਣਾ ਨੂੰ ਆਧੁਨਿਕ ਸੁਤੰਤਰ ਔਰਤ ਵਜੋਂ ਉਭਾਰਿਆ ਹੈ। ਲੂਣਾ ਨੂੰ ਸਲਵਾਨ ਨਾਲ ਮਜਬੂਰੀ ਦੇ ਰਿਸ਼ਤੇ ਤੋਂ ਆਜ਼ਾਦ ਕਰਾ ਕੇ ਜੀਵਨ ਵਿੱਚ ਅੱਗੇ ਵਧਣ ਲਈ ਰਸਤਾ ਖੋਲ੍ਹਿਆ ਹੈ। ਲੂਣਾ ਜੋ ਪਹਿਲੀਆਂ ਰਚਨਾਵਾਂ ਵਿੱਚ ਦੁਰਕਾਰੀ ਹੋਈ ਸੀ, ਉੱਥੇ ਨਾਟਕਕਾਰ ਨੇ ਲੂਣਾ ਨੂੰ ਇਸ ਸਥਿਤੀ ਵਿੱਚੋਂ ਕੱਢ ਕੇ ਨਵੇਂ ਵਿਸਤਾਰ ਦਿੱਤੇ ਹਨ। ਧੰਨਵਾਦ।